ਏਰੀਏ 'ਚ ਖੜ੍ਹੇ ਆ ਤੇ 25/5 ਨੂੰ ਆਪਾਂ ਇਹ ਜਿਹੜੀ ਮਸ਼ੀਨ ਸੀਗੀ ਕਿਰਨ ਨਾਲੇ ਨੂੰ ਸਾਫ਼ ਕਰਨ ਵਾਲੀ ਲਾਈ ਸੀਗੀ ਔਰ ਅੱਜ 4 ਤਰੀਕ ਹੋ ਗਈ ਆ, ਤਕਰੀਬਨ 9 ਦਿਨ ਹੋ ਗਏ ਲੱਗਿਆਂ ਨੂੰ। ਸੋ ਉਹਦੇ ਵਿੱਚ ਮੈਂ ਦੇਖ ਰਿਹਾ ਵੀ ਸਾਈਡਾਂ ਤੋਂ ਇਹ ਮਸ਼ੀਨ ਨੇ ਕਾਫੀ ਸਫਾਈ ਕੀਤੀ ਆ ਔਰ ਦੋਨੋਂ ਪਾਸਿਓਂ ਇਹ ਜਿਹੜਾ ਨਾਲਾ ਵਾ, ਕਿਰਨ ਨਾਲਾ, ਉਹ ਸਾਫ਼ ਹੋ ਰਿਹਾ ਔਰ ਇਹਦੇ ਨਾਲ ਕੀ ਹੋਏਗਾ ਵੀ ਜਿਹੜਾ ਬਰਸਾਤ ਦਾ ਪਾਣੀ ਆ ਉਹ ਆਰਾਮ ਨਾਲ ਨਿਕਲ ਸਕੂਗਾ ਤੇ ਆਲੇ ਦੁਆਲੇ ਜਿਹੜੀਆਂ ਫਸਲਾਂ ਨੇ ਉਹ ਬਚ ਜਾਣਗੀਆਂ। ਸੋ ਅੱਜ ਸਾਡਾ ਮਕਸਦ, ਸਾਰੇ ਸਾਥੀ ਇੱਥੇ ਖੜ੍ਹੇ ਨੇ, ਸਾਰੇ ਪਿੰਡ ਦੇ ਨੁਮਾਇੰਦੇ ਵੀ ਖੜ੍ਹੇ ਨੇ, ਮੇਨ ਮਕਸਦ ਇਹ ਸੀ ਆ ਕੇ ਵੇਖਣ ਦਾ ਵੀ ਆਇਆ ਇਹ ਮਸ਼ੀਨ ਦਾ ਕੰਮ ਕਿਵੇਂ ਚੱਲ ਰਿਹਾ। ਸੋ ਬਾਈ ਐਂਡ ਲਾਰਜ ਤੇ ਮੇਰੇ ਖਿਆਲ ਤਸੱਲੀ ਆ ਤੁਹਾਡੀ ਸਾਰਿਆਂ ਦੀ?
ਹਾਂਜੀ, ਹਾਂਜੀ, ਬਿਲਕੁਲ ਜੀ।
ਪੂਰੀ ਤਸੱਲੀ ਆ।
ਬਹੁਤ ਵਧੀਆ।
ਸਿਰਫ ਫਰਕ ਇਹ ਨਜ਼ਰ ਆ ਰਿਹਾ, ਐਸਡੀਓ ਸਾਹਿਬ, ਐਸਡੀਓ ਸਾਹਿਬ, ਕੱਲ੍ਹ ਤਾਂ ਬੇਨਤੀ ਇਹ ਆ ਕਿ ਉੱਦਾਂ ਤੇ ਲੋਕੀ ਤੁਹਾਡੇ ਇਸ ਮਸ਼ੀਨ ਦੇ ਕੰਮ ਤੋਂ ਉਹਨਾਂ ਦੀ ਤਸੱਲੀ ਆ, ਪਰ ਬੇਸਿਕਲੀ ਹੈ ਕੀ ਆ ਵੀ ਕਿਰਨ ਨਾਲੇ ਦੀ ਚੌੜਾਈ ਜ਼ਿਆਦਾ ਹੋ ਗਈ ਆ। ਹਾਂਜੀ, ਤੇ ਇੰਨੇ ਸਾਲ ਮਸ਼ੀਨ ਲੱਗੀ ਨਹੀਂ ਤੇ ਸਾਈਡਾਂ ਤੇ ਬਹੁਤ ਸੋਹਣੀਆਂ ਸਾਫ਼ ਹੋ ਰਹੀਆਂ ਨੇ। ਆਪਾਂ ਵੇਖ ਰਹੇ ਆ ਵੀ ਸੱਜੇ ਪਾਸੇ ਵਾਲੀ ਸਾਈਡ ਕਲੀਅਰ ਹੋ ਗਈ ਆ, ਇੱਧਰ ਤੋਂ ਮਸ਼ੀਨ ਆਊਗੀ, ਇਹ ਵੀ ਕਲੀਅਰ ਹੋ ਜਾਊਗੀ, ਪਰ ਜਿਹੜਾ ਵਿੱਚ ਆ ਉੱਥੇ ਮੁਸ਼ਕਲ ਆ ਰਹੀ ਹੈ। ਹਾਂਜੀ, ਤੇ ਮੈਂ ਹੁਣ ਬੇਨਤੀ ਕਰੂੰਗਾ ਵੀ ਮੇਰੀ ਤੁਸੀਂ ਅਫਸਰਾਂ ਨਾਲ ਗੱਲ ਵੀ ਕਰਾ ਦਿਓ ਤੇ ਆਪਾਂ ਜਿਹੜੀ ਵੱਡੀ ਮਸ਼ੀਨ ਆ ਉਹਦਾ ਜ਼ਰੂਰ ਥੋੜ੍ਹਾ ਜਿਹਾ ਪ੍ਰਬੰਧ ਕਰੀਏ। ਇਹ ਚਲਾਈ ਚੱਲੋ ਮਸ਼ੀਨ, ਇਹ ਦੋਨੋਂ ਸਾਈਡਾਂ ਤੇ ਕੰਮ ਕਰਾਈ ਚੱਲੋ। ਉਸ ਤੋਂ ਬਾਅਦ ਨਾਲ ਕੋਸ਼ਿਸ਼ ਕਰਕੇ ਆਪਾਂ ਵੱਡੀ ਮਸ਼ੀਨ ਮੰਗਾ ਲਈਏ ਤੇ ਜਿਹੜੀ ਉਹਦੀ ਚੁੰਝ 70 ਫੁੱਟ ਦੇ ਕਰੀਬ ਬੂਮ ਹੋਏਗਾ, ਉਹਦੇ ਨਾਲ ਜਿਹੜਾ ਵਿੱਚੋਂ ਗੰਦ ਆ ਉਹ ਨਿਕਲ ਜੂਗਾ, ਫਿਰ ਇਹ ਬਿਲਕੁਲ ਇੱਕ ਨਹਿਰ ਦੀ ਸ਼ਕਲ ਬਣ ਜੂਗੀ। ਠੀਕ ਹੈ ਜੀ। ਸੋ ਮੈਂ ਕੋਸ਼ਿਸ਼ ਕਰੂੰਗਾ ਅੱਜ ਹੀ ਚੀਫ ਸਾਹਿਬ ਨਾਲ ਵੀ ਗੱਲ ਕਰਦੇ ਆ ਤੇ ਮੰਤਰੀ ਜੀ ਨੂੰ ਵੀ ਬੇਨਤੀ ਕਰਦੇ ਆ ਵੀ ਸਾਡਾ ਇਲਾਕਾ ਇਹ ਬੜਾ ਪਿਛੜਿਆ ਵਾ ਜੀ, ਔਰ ਕਿਸਾਨੀ ਵੀ ਇੱਥੇ ਓਨੀ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਹੈਗੀ। ਸੋ ਇਸ ਕਰਕੇ ਜੇ ਨਾਲਾ ਚੰਗੀ ਤਰ੍ਹਾਂ ਸਾਫ਼ ਹੋ ਜੇ, ਹੈ ਜੀ, ਪਾਣੀ ਵਧੀਆ ਚੱਲ ਪਵੇ, ਤੇ ਫੇਰ ਤੁਸੀਂ ਵੇਖ ਰਹੇ ਹੋ ਵੀ ਦੋਨੋਂ ਪਾਸੇ ਪੈਲੀਆਂ ਨੇ ਤੇ ਦੋਨੋਂ ਪਾਸੇ ਵਾਹੀ ਵੀ ਹੋ ਰਹੀ ਆ, ਫਸਲਾਂ ਵੀ ਲੱਗ ਰਹੀਆਂ ਨੇ, ਤੇ ਜੇ ਪਾਣੀ ਇਹ ਜੀਰ ਕੇ ਲੈ ਜਾਏ ਸਾਰਾ, ਤੇ ਫੇਰ ਮੈਂ ਸਮਝਣਾ ਵੀ ਨਿਸ਼ਾਨ ਜੀ ਆਹ ਜਿਹੜੀ ਫਸਲ ਆ ਉਹ ਵਧੀਆ ਹੋ ਜੂਗੀ। ਸੋ ਐਸਡੀਓ ਸਾਹਿਬ, ਤੁਸੀਂ ਵੀ ਗੱਲ ਕਰੋ, ਐਕਸੀਅਨ ਸਾਹਿਬ ਨੂੰ ਵੀ ਕਹੋ ਬੇਨਤੀ ਕਰਨ, ਉਹ ਸਾਨੂੰ ਭਾਵੇਂ ਕੁਝ ਦਿਨਾਂ ਲਈ ਮਿਲ ਜੇ, ਤੁਸੀਂ ਇਹਦੇ ਕੰਮ ਕਰਾਈ ਚੱਲੋ। ਆਹ ਜਿਹੜੀ ਮਸ਼ੀਨ ਆ ਦੋਨੋਂ ਸਾਈਡਾਂ ਤੇ ਲਾਓ। ਤੇ ਇਹ ਹੁਣ ਆਪਾਂ ਕਮਾਲਪੁਰ ਪੁਲ ਤੋਂ ਸ਼ੁਰੂ ਕੀਤੀ ਸੀ ਤੇ 2-2.5 ਕਿਲੋਮੀਟਰ ਪਹਿਲਾਂ ਪਿੱਛੇ ਨੂੰ ਗਈ ਸੀ। ਠੀਕ ਹੈ ਜੀ, ਏਦਾਂ ਹੀ ਆਇਆ ਜੀ।
ਕਿਲ੍ਹਾ ਪਿੰਡ। ਕਿਲ੍ਹਾ ਪਿੰਡ।
ਕਿਲ੍ਹੇ ਤੱਕ ਚਲੇ ਗਈ। ਤੇ ਜਿਹੜਾ ਉਹਨੇ 2-2.5 ਕਿਲੋਮੀਟਰ ਦਾ ਕੰਮ ਕੀਤਾ, ਉਹਦੀ ਤਸੱਲੀ ਆ ਸਾਨੂੰ।
ਜੇ ਨਹੀਂ ਤਸੱਲੀ ਤਾਂ ਵੀ ਦੱਸੋ।
ਨਹੀਂ, ਨਹੀਂ, ਠੀਕ ਹੈ।
ਉਹ ਠੀਕ ਆ। ਤੇ ਉਹ ਹੁਣ ਉਸ ਤੋਂ ਬਾਅਦ ਪੁਲ ਤੋਂ ਅਗਲੇ ਪਾਸੇ ਹਰਦੋ ਛੰਨੀ ਵੱਲ ਆਪਾਂ ਚੱਲ ਪਏ ਆ। ਤੇ ਇਹ ਮੈਂ ਸਮਝਦਾ ਵੀ ਹੁਣ ਕਮਾਲਪੁਰ ਤੋਂ ਪੁਲ ਤੋਂ ਅੱਧ 'ਚ ਪਹੁੰਚ ਜਾਵਾਂਗੇ ਅੱਜ, ਕਿਉਂ ਜੀ? ਹਾਂਜੀ। ਤੇ ਉਸ ਤੋਂ ਬਾਅਦ ਹਰਦੋ ਛੰਨੀ, ਹਰਦੋ ਛੰਨੀ ਤੋਂ ਬਾਅਦ ਅਲੂਣਾ, ਤੇ ਅਲੂਣੇ ਤੋਂ ਬਾਅਦ ਫਿਰ
ਅਲੂਣਾ ਜੀ।
ਨਾਲ ਹੀ ਬਲੱਗਣ।
ਨਾਲ ਹੀ ਬਲੱਗਣ ਕਰ
ਵਿੱਚ ਆ ਗਿਆ ਕਵਰ ਹੁੰਦਾ ਜੀ। ਬਲੱਗਣੀ ਵਿੱਚ।
ਇਹ ਸਾਰਾ ਏਰੀਆ ਜਿਹੜਾ ਵਾ ਉਹ ਕਵਰ ਹੋ ਜਾਏਗਾ। ਔਰ ਖਾਸ ਕਰ ਜਿਹੜੀ ਉਹ ਅਲੂਣੇ ਵਾਲਾ ਪੁਲ ਆ, ਕਾਲੂ ਸਾਹਿਬ, ਉੱਥੇ ਜ਼ਰੂਰ ਧਿਆਨ ਰੱਖਿਓ। ਮੈਨੂੰ ਯਾਦ ਆ ਵੀ ਜਦੋਂ ਪਿਛਲੇ 1.5 ਸਾਲ ਪਹਿਲਾਂ ਬਰਸਾਤ ਆਈ ਸੀ ਤਾਂ ਪੁਲ ਹੀ ਚੋਕ ਕਰ ਗਿਆ ਸੀ ਤੇ ਪੁਲ ਦੇ ਉੱਪਰੋਂ ਦੀ ਪਾਣੀ ਚਲੇ ਗਿਆ ਸੀਗਾ। ਸੋ ਮੈਂ ਸਮਝਦਾ ਵੀ ਇਹ ਇਲਾਕਾ ਬੜੀ ਦੇਰ ਤੋਂ ਅਣਗੌਲਾ ਸੀਗਾ ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਸੀਗੀਆਂ, ਉਸ ਵਕਤ ਪੂਰੀ ਤਾਕਤ ਸੀਗੀਆਂ, ਉਹਨਾਂ ਨੇ ਇਸ ਗੱਲ ਦਾ ਧਿਆਨ ਨਹੀਂ ਦਿੱਤਾ। ਸੋ ਅਸੀਂ ਇਹ ਨਾਲਾ ਜਿਹੜਾ ਜੀ ਪੂਰਾ ਸਾਫ਼ ਕਰਾਉਣਾ, ਬਿਲਕੁਲ ਜੀ। ਅਖੀਰ ਤੱਕ ਵਧੀਆ ਕਰਾਉਣਾ ਔਰ ਓਨਾ ਚਿਰ ਤੱਕ ਮਸ਼ੀਨਾਂ ਐਸਡੀਓ ਸਾਹਿਬ ਇੱਥੇ ਰੱਖਣੀਆਂ ਨੇ, ਜਿੰਨਾ ਚਿਰ ਤੱਕ ਪੂਰੀ ਸਫਾਈ ਨਹੀਂ ਹੁੰਦੀ, ਲੋਕਾਂ ਦੀ ਤਸੱਲੀ ਨਹੀਂ ਹੁੰਦੀ। ਔਰ ਜਿਹੜੀ ਵੱਡੀ ਮਸ਼ੀਨ ਦੀ ਆਪਾਂ ਮੰਗ ਕਰ ਲਵਾਂਗੇ ਜੀ, ਤੇ ਤੁਸੀਂ ਆਹ ਸਾਈਡਾਂ ਜਿਹੜੀਆਂ ਨੇ ਉਨੀ ਦੇਰ ਲਾਈ ਚੱਲੋ, ਤੇ ਉਸ ਵਕਤ ਵੱਡੀ ਮਸ਼ੀਨ ਆਊਗੀ। ਜਿੰਨੀ ਸਫਾਈ ਇਹ ਮਸ਼ੀਨਾਂ ਨੇ ਦੋਨੋਂ ਸਾਈਡਾਂ ਤੋਂ ਕੀਤੀ ਹੋਏਗੀ, ਉਹ ਫਿਰ ਇੱਕ ਦਿਨ ਲਾ ਕੇ ਤੇ ਵੱਡੀ ਮਸ਼ੀਨ ਜਿਹੜੀ ਆ, ਉਹ ਕਰ ਦੇਗੀ ਸਾਫ਼। ਪ੍ਰੀਤਮ ਸਿੰਘ ਜੀ, ਇਹੋ ਹੀ ਤੁਹਾਡਾ ਗਿਲਾ ਨਾ ਵੀ ਇਹ ਕੋਲ ਵਿਚਲਾ ਹੋਣਾ ਚਾਹੀਦਾ। ਠੀਕ ਆ, ਦੇਖੋ, ਗੱਲ ਆ ਵੀ ਤੁਸੀਂ ਲੋਕ ਇੱਥੇ ਵਿਚਰਦੇ ਹੋ, ਲੋਕਾਂ ਦੇ ਮਸਲੇ ਨੇ, ਤੇ ਜੇ ਤੁਸੀਂ ਉਜਾਗਰ ਨਹੀਂ ਕਰੋਗੇ ਤਾਂ ਕੌਣ ਕਰੂਗਾ?
ਨਹੀਂ ਜੀ ਭਾਈ, ਕਰੋੜਾਂ ਦਾ ਫਾਇਦਾ ਜੀ, ਕਰੋੜਾਂ ਦਾ।
ਹਾਂਜੀ।
ਹਜ਼ਾਰਾਂ ਨਹੀਂ, ਕਰੋੜਾਂ ਦਾ ਫਾਇਦਾ।
ਕਰੋੜਾਂ ਦਾ ਫਾਇਦਾ।
ਹੱਥ ਨਹੀਂ ਪਾਇਆ ਜੀ ਤੁਹਾਨੂੰ ਅਜੇ ਤੱਕ।
ਬਹੁਤ ਜ਼ਿਆਦਾ ਫਾਇਦਾ।
ਅੱਛਾ।
ਕਰੋੜਾਂ ਦਾ ਨੁਕਸਾਨ ਹੈ ਜੀ ਇੱਥੇ।
ਇਹ ਤੁਹਾਡਾ ਦਲੇਰ ਭਰਿਆ ਕੰਮ।
ਸਾਰਾ ਲੋਕਾਂ ਬਚ ਜਾਣਾ ਸਾਡਾ।
ਝੋਨਾ ਫਲ ਹੀ ਨਹੀਂ ਪੈਂਦਾ ਜਦੋਂ
ਜਿਹੜਾ ਪਾਣੀ ਨਾ ਮਾੜਾ ਜੀ, ਜਿਹਦੇ ਦਾਣੇ 'ਚ ਪਾਣੀ ਪੈਂਦਾ ਨਾ, ਉਹਨੂੰ ਫਲ ਨਹੀਂ ਪੈਂਦਾ, ਦਾਣਾ ਚੌਲ ਨਹੀਂ ਪੈਣਾ।
ਨਹੀਂ, ਹੁਣ ਜਿੰਨੀ ਕੁ ਸਫਾਈ ਤੁਹਾਡੇ ਹਿਸਾਬ ਨਾਲ ਇਹ ਤੁਹਾਡੀ ਤਸੱਲੀ ਆ?
ਬਹੁਤ ਵਧੀਆ ਹੋਈ ਹੈ। ਮੈਂ ਕਿ ਹੋਈ ਨਹੀਂ ਉਹ।
ਚਲੋ।
ਆਹ ਜਿੱਦਾਂ ਦੀ ਹੁਣ ਆਹ ਮਿੱਟੀ ਨਿਕਲਣ ਡਈ ਹੈ ਨਾ, ਇਦਾਂ ਦੀ ਤੇ ਹੁਣ ਹੈ ਤੇ ਉੱਥੇ ਦੀ ਉੱਥੇ ਹੀ ਹੈ।
ਹਾਂਜੀ, ਹਾਂਜੀ।
ਇਹ ਪਾਣੀ ਹੁਣ ਸਗੋਂ, ਇਹ ਸਗੋਂ ਉੱਪਰੋਂ ਤੋਂ ਸਾਫ਼ ਹੋ ਗਿਆ, ਹੁਣ ਪਾਣੀ ਸਗੋਂ ਬਾਹਰ ਨਿਕਲਣਾ ਸਾਰਾ ਜੀ। ਜਿੰਨਾ ਚਿਰ ਇਹਦੀ ਕੜ ਨਹੀਂ ਨਾ ਬਾਹਰ ਨਿਕਲਦੀ, ਓਨਾ ਚਿਰ ਇਹ ਪਾਣੀ ਨਹੀਂ ਜੇ
ਇਹ ਆਪਣਾ ਇੱਕ ਵਾਰੀ ਏਦਾਂ ਕਰਾਂਗੇ ਨਾ ਪਰਮ ਜੀ, ਪਹਿਲਾਂ ਦੋਨੋਂ ਸਾਈਡਾਂ ਤੇ ਕਰਾ ਲਓ, ਫਿਰ ਜਿੰਨੀ ਦੇਰ ਨਹੀਂ ਆਉਂਦੀ, ਉਹ ਛੋਟੀ ਮਸ਼ੀਨ ਚਲਾਓ ਵਿੱਚ, ਜੇ ਵਿੱਚ ਵੀ ਚੱਲ ਜਾਏ ਤੇ ਵੱਡੀ ਦੀ ਆਪਾਂ ਗੱਲ ਕਰ ਲੈਂਦੇ ਹਾਂ। ਠੀਕ ਹੈ ਜੀ? ਹਾਂ। ਤੇ ਚਲੋ ਵਧੀਆ ਜੀ, ਪ੍ਰਮਾਤਮਾ ਕਿਰਪਾ ਕਰੇ। ਤੁਸੀਂ ਆਪ ਸਾਰੇ ਇਹ ਸਾਰੇ ਕੰਮ ਦੀ ਨਿਗਰਾਨੀ ਕਰੋ ਜੀ, ਤੇ ਗਾਹੇ ਬਗਾਹੇ ਚੱਕਰ ਮਾਰ ਜਿਆ ਕਰੋ। ਹਫ਼ਤੇ ਕੁ ਬਾਅਦ ਮੈਂ ਦੁਬਾਰਾ, ਇਹ ਹਰਦੋ ਚੰਨੀ ਕਦੋਂ ਤੱਕ ਪਹੁੰਚ ਜੂਗੀ ਜੀ?
4 ਕੁ ਦਿਨ ਲੱਗੇ।
3-4 ਦਿਨ ਲੱਗ।
3-4 ਦਿਨ ਲੱਗ ਜਾਣਗੇ। ਠੀਕ ਆ, ਪਰ ਜਦੋਂ ਉੱਥੇ ਆਉਂਦੀ ਹੈ ਇੱਕ ਵਾਰੀ, ਫਿਰ ਉੱਥੇ ਵੀ ਚੱਕਰ ਮਾਰ ਲਵਾਂਗੇ। ਤਾਂ ਸਾਰੇ ਬੰਦੇ ਸਹਿਯੋਗ ਦਿਓ ਜੀ, ਇਸ ਕਰਕੇ ਤੇ ਕਰੋ, ਤੁਹਾਡਾ ਆਪਣਾ ਕੰਮ ਹੈ। ਇੱਕ ਵਧੀਆ ਗੱਲ ਇਸ ਵਕਤ ਪੰਜਾਬ ਸਰਕਾਰ ਦੀ ਇਹ ਹੋਈ ਆ ਕਿ ਇਹ ਜਿਹੜੀ ਮਸ਼ੀਨਾਂ ਨੇ ਨਾ, ਇਹ ਠੇਕੇ ਤੇ ਨਹੀਂ ਹੈਗੀਆਂ। ਕਿਉਂ ਜੀ? ਇਹ ਮਸ਼ੀਨਾਂ ਸਰਕਾਰ ਦੀਆਂ ਆਪਣੀਆਂ ਨੇ ਤੇ ਸਰਕਾਰ ਡੀਜ਼ਲ ਪਵਾ ਕੇ ਕੰਮ ਕਰ ਰਹੀ ਆ। ਠੇਕੇਦਾਰ ਨੂੰ ਤਾਂ ਹੁੰਦਾ ਸੀ ਨਾ ਵੀ ਆਪਾਂ ਇੰਨਾ ਕੀ ਕਰਨਾ ਤੇ ਦੌੜ ਜਾਣਾ ਵਾ, ਉਹ ਨਹੀਂ ਗੱਲ। ਇਹ ਤੁਸੀਂ ਆਪਣੀ ਤਸੱਲੀ ਕਰਾਓ। ਜਦੋਂ ਤੁਹਾਡੀ ਤਸੱਲੀ ਪੂਰੀ ਹੋ ਜਾਏਗੀ, ਉਦੋਂ।